ਹੁਣ ਨੇ ਜੀ ਬਾਰਾਂ ਲੀਟਰ ਦੁੱਧ ਦਿੱਤਾ।
ਬਾਰਾਂ। ਆਜੋ ਵੀ ਮਿੱਤਰੋ ਨਾ, ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਸ਼ਾਨਦਾਰ ਝੋਟਾ ਲੈ ਕੇ ਆਏ ਆ। ਉਮਰ ਇਹਦੀ ਬਹੁਤ ਜ਼ਿਆਦਾ ਛੋਟੀ ਹੈ, ਹਜੇ ਤੱਕ ਮਾਲਕ ਕਹਿੰਦੇ ਅਸੀਂ ਇੱਕ ਵੀ ਮੱਝ ਤੇ ਨਾ ਇਹ ਕ੍ਰਾਸਿੰਗ ਵਾਸਤੇ ਨਹੀਂ ਛੱਡਿਆ, ਪਰ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਇਹ ਝੋਟਾ ਲਾਂਚ ਕਰ ਰਹੇ ਹਾਂ। ਏਰੀਏ ਦੇ ਵਿੱਚ ਜੇ ਕਿਸੇ ਦੀ ਕੋਈ ਮੱਝ ਕ੍ਰਾਸ ਕਰਾਉਣ ਵਾਸਤੇ ਸੰਪਰਕ ਕਰਨਾ ਹੋਵੇ, ਇਸ ਬੰਦਿਆਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਕਿਸੇ ਦੇ ਫਿੱਟ ਆਇਆ ਝੋਟਾ ਇਹ ਆਪਾਂ ਦੇ ਵੀ ਦੇਵਾਂਗੇ। ਬਾਕੀ ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਜੇ ਤੁਹਾਨੂੰ ਝੋਟਾ ਸੋਹਣਾ ਲੱਗਿਆ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ ਤੇ ਆਓ ਕਰਾਂਗੇ ਫਿਰ ਆਪਾਂ ਮਾਲਕਾਂ ਨਾਲ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੁਲਵੰਤ, ਜੇ ਆਪਾਂ ਹੁਣ ਜਾਣ ਪਛਾਣ ਸਾਰਿਆਂ ਦੀ ਕਰਵਾ ਦਈਏ ਹਨਾ, ਸਭ ਤੋਂ ਪਹਿਲਾਂ ਮੈਂ ਤੈਨੂੰ ਪੁੱਛਣਾ ਚਾਹੁੰਦਾ, ਨਾਮ ਤਾਂ ਕੁਲਵੰਤ ਆ ਗਿਆ ਬਾਈ ਹਨਾ?
ਹਾਂਜੀ।
ਤੇ ਪਿੰਡ ਬਾਈ?
ਪਿੰਡ ਗਠਾਲਾ ਜੀ।
ਗਠਾਲਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਇਹਨੂੰ?
ਜ਼ਿਲ੍ਹਾ ਵੀ ਮਲੇਰਕੋਟਲਾ ਜੀ, ਤਹਿਸੀਲ ਵੀ ਮਲੇਰਕੋਟਲਾ।
ਠੀਕ ਹੈ। ਤੇ ਨਾਲ ਬਾਈ ਇੱਧਰ?
ਇਹ ਚਾਚੇ ਤਾਏ ਦਾ ਮੁੰਡਾ ਜੀ।
ਤਾਏ ਦਾ ਮੁੰਡਾ ਆ ਗਿਆ, ਠੀਕ ਹੈ। ਕੀ ਨਾਮ ਆ ਬਾਈ ਦਾ?
ਪਰਮਜੀਤ ਜੀ।
ਪਰਮਜੀਤ। ਅੱਛਾ, ਇਧਰੋਂ ਬਾਈ?
ਬਾਈ ਨਿੱਕਾ ਜੀ ਚੱਕੀ ਵਾਲਾ।
ਅੱਛਾ, ਨਿੱਕਾ ਆ ਗਿਆ, ਜਿਹੜੇ ਨੇ ਮੈਨੂੰ ਬਾਈ ਨੇ ਫੋਨ ਕੀਤਾ ਨਿੱਕੇ ਨੇ ਹਨਾ?
ਹਾਂਜੀ ਹਾਂਜੀ।
ਤੇ ਅੱਛਾ, ਇਧਰੋਂ ਆ ਗਏ ਬਾਈ ਡਾਕਟਰ ਹਨਾ?
ਡਾਕਟਰ ਸਾਹਿਬ।
ਤੇ ਪਿੱਛੇ ਬਾਈ?
ਇਹ ਜੀ ਆਪਣੇ ਪਸ਼ੂ ਸਾਂਭਦਾ ਬੰਦਾ।
ਪਸ਼ੂ ਸਾਂਭਦਾ। ਅੱਛਾ, ਮੇਨ ਜਿਹੜਾ ਹੈਗਾ ਮੈਂ ਕਹਿੰਦਾ ਕੰਮ ਹੀ ਬਾਈ ਦੇ ਸਿਰ ਤੇ ਚੱਲਦਾ ਜਿਹੜਾ ਹਨਾ?
ਹਾਂਜੀ ਹਾਂਜੀ।
ਕਿ ਨਹੀਂ?
ਹਾਂਜੀ।
ਅੱਛਾ ਕੁਲਵੰਤ, ਹੁਣ ਆਪਾਂ ਜਿਹੜਾ ਤੇਰਾ ਸਿਸਟਮ ਆ ਮੈਂ ਪਹਿਲਾਂ ਵੀ ਦਿਖਾਤਾ ਹਨਾ, ਪਰ ਯਾਰ ਜਿਹੜਾ ਤੇਰਾ ਆਹ ਝੋਟਾ ਆ ਗਿਆ ਸਕਰੀਨ ਤੇ ਦੇਖੀ ਜਾਂਦੇ ਮਿੱਤਰ ਪਿਆਰੇ ਜਿਹੜੇ, ਤੇ ਬੜਾ ਸੋਹਣਾ ਸੁਨੱਖਾ ਹੈ।
ਹਾਂਜੀ ਹਾਂਜੀ।
ਅ ਮੈਨੂੰ ਐਂ ਦੱਸ ਵੀ ਇਹ ਪਿਓ ਵਾਲੇ ਪਾਸੋਂ ਜਿਹੜਾ ਇਹ ਝੋਟਾ ਕਿਹੜੇ ਬੁੱਲ ਦਾ?
ਅਰਜਨ ਕੁੰਗੜ ਦਾ ਜੀ।
ਅਰਜਨ ਘੁੰਗੜ ਦਾ। ਤੇ ਮਾਂ ਇਹਦੀ, ਮਾਂ ਦਾ ਦੱਸ ਮੈਨੂੰ।
ਮਾਂ ਦਾ ਅਹ, ਉਹ ਨਹੀਂ ਪਤਾ ਜੀ ਆਪਾਂ ਨੂੰ, ਜਾਣੀ ਦੁੱਧ ਦਾ ਸੋਲਾਂ ਲੀਟਰ ਆ, ਉਹ ਖੜੀ ਹੈਗੀ ਆਪਣੇ ਲਵੇ।
ਅੱਛਾ, ਮਾਂ ਦਾ ਨਹੀਂ ਪਤਾ ਵੀ ਕਿੱਥੋਂ ਆਈ, ਕਿੱਥੋਂ ਆ?
ਡੱਬ ਵਾਲੀ ਤੋਂ ਲੈ ਕੇ ਆਂਦੀ ਸੀ ਜੀ।
ਅੱਛਾ, ਡੱਬ ਵਾਲੀ ਤੋਂ।
ਹਾਂਜੀ।
ਠੀਕ ਆ, ਮਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਦੇਖ।
ਹਾਂਜੀ।
ਹਾਂ, ਪਿਓ ਵਾਲੇ ਪਾਸੋਂ ਅਰਜਨ ਘੁੰਗੜ ਦਾ ਆ ਗਿਆ।
ਹਾਂਜੀ।
ਦੁੱਧ ਸੋਲਾਂ ਲੀਟਰ।
ਹਾਂਜੀ।
ਠੀਕ ਹੈ। ਤੇ ਮੈਨੂੰ ਐਂ ਦੱਸ ਵੀ ਇਹਦੀ ਉਮਰ ਹੈ ਜਿਹੜੀ ਹੁਣ ਤੇਰੇ ਝੋਟੇ ਦੀ ਉਮਰ ਕਿੰਨੀ ਕੁ ਹੋਊ?
ਇਹਦੀ ਉਮਰ ਢਾਈ ਸਾਲ ਆ ਜੀ।
ਢਾਈ ਸਾਲ।
ਹਾਂਜੀ, ਦੋ ਦੰਦ।
ਦੋ ਦੰਦ।
ਹਾਂਜੀ, ਦੋ।
ਠੀਕ ਹੈ। ਤੇ ਇੱਕ ਗੱਲ ਐਂ ਦੱਸ ਵੀ ਇਹ ਕ੍ਰਾਸਿੰਗ ਵਾਸਤੇ ਆਪਾਂ ਹੁਣ ਕਿਸੇ ਮੱਝ ਤੇ ਇਹ ਛੱਡ ਕੇ ਦੇਖਿਆ ਕਿ ਦੇਖਿਆ?
ਨਹੀਂ, ਇਹ ਸਾਈ ਛੱਡਿਆ ਨਹੀਂ ਹੈਗਾ।
ਛੱਡਿਆ ਨਹੀਂ।
ਹਾਂਜੀ, ਆਪਾਂ ਨੂੰ ਸੇਲ ਕਰਨ ਦਾ ਇਰਾਦਾ।
ਸੇਲ ਕਰਨ ਦਾ ਇਰਾਦਾ ਆ ਗਿਆ। ਅੱਛਾ, ਤੇ ਸੇਲ ਕਰਨ ਦੇ ਇਰਾਦੇ ਦੇ ਨਾਲ ਨਾਲ ਫਿਰ ਹੁਣ ਅੱਜ ਤੋਂ ਬਾਅਦ ਜਿਵੇਂ ਤੂੰ ਪਹਿਲਾਂ ਦੱਸਿਆ ਵੀ ਕ੍ਰਾਸਿੰਗ ਵੀ ਸਟਾਰਟਿੰਗ ਹੈ ਇਹਦੀ?
ਹਾਂਜੀ, ਕਰ ਦਾਂਗੇ ਕ੍ਰਾਸਿੰਗ ਸਟਾਰਟ।
ਫਿਰ ਡਾਇਰੈਕਟ ਕ੍ਰਾਸਿੰਗ ਦੀ ਬਾਈ ਫਿਰ ਅ, ਕੁਲਵੰਤ ਫੀਸ ਕਿੰਨੀ ਹੋਊਗੀ ਬਾਈ?
ਹਜ਼ਾਰ ਰੁਪਈਆ ਜੀ।
ਹਜ਼ਾਰ ਰੁਪਈਆ। ਅੱਛਾ, ਹੁਣ ਵੇਚਣਾ ਵੀ ਹੈਗਾ ਦੇਖ ਆਪਾਂ ਝੋਟਾ।
ਹਾਂਜੀ।
ਤੇ ਜੇ ਮਤਲਬ ਇਹਦਾ ਮੁੱਲ ਫਿਰ ਕਿੰਨਾ ਕੁ?
ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਜਿਹਦੇ ਕੋਈ ਫਿੱਟ ਆਇਆ ਹਨਾ?
ਹਾਂਜੀ ਹਾਂਜੀ।
ਉਹ ਕੋਈ ਆਪਦੇ ਫੋਨ ਕਰ ਲੂ ਤੈਨੂੰ।
ਹਾਂਜੀ ਹਾਂਜੀ।
ਠੀਕ ਆ, ਮੰਨ ਕੇ ਚੱਲ ਗਏ ਹੁਣ ਇਧਰ ਆ ਕਰਾਂ ਤੂੰ ਕੁਲਵੰਤ ਵੀ ਹੁਣ ਨਾਲ ਨਾ ਆਪਾਂ ਜਿਹੜੀ ਤੇਰੀ ਇਹਦੀ ਮਾਂ ਮਾਂ ਆ ਗਈ, ਆਪਾਂ ਮਾਂ ਕੋਲੇ ਚੱਲ, ਆਪਾਂ ਮਾਂ ਦਿਖਾ ਦਈਏ।
ਇੱਧਰ ਦੇਖ ਲਓ ਤੁਸੀਂ, ਆਪਾਂ ਇਸ ਝੋਟੇ ਦੀ ਜਿਹੜੀ ਮਾਂ ਹੈਗੀ ਹਨਾ, ਬਾਈ ਨੇ ਜਿਹੜੀ ਡੱਬ ਵਾਲੀ ਤੋਂ ਲਿਆਂਦੀ ਸੀਗੀ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਦੇਖੋ ਮਾਂ ਵੀ ਜਿਹੜੀ ਹੈਗੀ ਹੈ ਨਾ ਚੰਗੀ ਹੈ। ਦੇਖੋ ਕੱਲਾ ਝੋਟਾ ਨਵਾਤਾ ਕੁਲਵੰਤ ਨੇ ਤੇ ਦੂਜੇ ਪਸ਼ੂ ਨਹੀਂ ਮਾੜੇ ਮਾੜੇ ਜਿਹੇ ਚਮਕਾਏ। ਦੇਖ ਲਓ ਹੁਣ ਥੱਲੋਂ ਥੱਲੋਂ ਜਿਹੜੀ ਹੈਗੀ ਇਹ ਵੀ ਚੰਗੀ ਹੈ। ਅੱਛਾ, ਇਹਦਾ ਦੁੱਧ ਬਾਈ ਫਿਰ ਸੋਲਾਂ ਕਿਲੋ?
ਹਾਂਜੀ, ਨਾਰਮਲ ਖੁਰਾਕ ਤੇ ਆ ਜੀ, ਕੋਈ ਆਪਾਂ ਬਾਹਲੀ ਖੁਰਾਕ ਨਹੀਂ ਪਾਉਂਦੇ ਹੈਗੇ।
ਠੀਕ ਹੈ, ਸਮਝ ਗਿਆ ਗੱਲ।
ਹਾਂਜੀ,
ਤੇ ਇਹਦੀ ਫਿਰ ਜਿਹੜੀ ਆਹ ਝੋਟੇ ਦੀ ਭੈਣ ਆ ਗਈ?
ਹਾਂਜੀ, ਇਹ ਪਹਿਲੇ ਸੂਏ ਦੀ ਹੈ, ਐਮ ਉਨੱਤੀ ਦੀ ਕੱਟੀ ਆ ਇਹ ਝੋਟੀ।
ਐਮ ਉਨੱਤੀ ਦੀ। ਇਹਨੇ ਫਿਰ ਕਿੰਨਾ ਦਿੱਤਾ ਦੁੱਧ ਬਈ?
ਇਹਨੇ ਪਲੂਣ ਨੇ ਜੀ ਬਾਰਾਂ ਲੀਟਰ ਦੁੱਧ ਦਿੱਤਾ।
ਬਾਰਾਂ ਲੀਟਰ। ਸੋਹਣਾ ਯਾਰ ਫਿਰ ਰਿਜ਼ਲਟ ਰਿਜ਼ਲਟ ਤਾਂ ਜੀ ਮੰਨ ਕੇ ਚੱਲ ਗਏ ਯਾਰ, ਜਿਵੇਂ ਤੇਰੀ ਆਹ ਮੱਝ ਦੀ ਕੱਟੀ ਆ ਗਈ, ਪਹਿਲੇ ਸੂਏ ਬਾਰਾਂ ਦਿੱਤਾ, ਫਿਰ ਇਹਦਾ ਮਤਲਬ ਝੋਟੇ ਵੀ ਚੰਗੇ ਬੱਚੇ ਤਾਂ ਪੈਦਾ ਕਰੂਗਾ ਹੀ।
ਹਾਂਜੀ ਹਾਂਜੀ, ਪੂਰੇ ਵਧੀਆ ਕਰੂਗਾ ਜੀ।
ਹਨਾ? ਠੀਕ ਆ। ਨਹੀਂ ਚਲੋ ਮੈਨੂੰ ਤੇਰਾ ਸਿਸਟਮ ਠੀਕ ਲੱਗਿਆ। ਬਾਕੀ ਝੋਟਾ ਤੇਰਾ ਬੜਾ ਸੋਹਣਾ ਸੁਨੱਖਾ। ਆ ਜਾ ਕਰਾ ਇੱਧਰਲੇ ਪਾਸੇ। ਦੇਖੋ ਮਿੱਤਰੋ, ਆਪਾਂ ਖੜਾ ਤੁਹਾਨੂੰ ਵੈਸੇ ਸ਼ਾਰਟ ਆਪਾਂ ਬਹੁਤ ਬਣਾਏ ਆ, ਸ਼ਾਰਟ ਆਪਾਂ ਲਾ ਕੇ ਤੁਹਾਨੂੰ ਦਿਖਾਈ ਦੇਵਾਂਗੇ ਹਨਾ। ਤੇ ਮੇਰਾ ਵੀ ਇਹੀ ਮੰਨਣਾ ਹੈ ਵੀ ਦੇਖੋ ਜਿਹੜੇ ਭਰਾ ਇਸ ਇਲਾਕੇ ਦੇ ਨਾਲ ਹਨਾ, ਆਸੇ-ਪਾਸੇ ਦੇ ਪਿੰਡਾਂ ਦੇ ਨਾਲ ਸੰਬੰਧ ਨੇ ਰੱਖਦੇ ਨੇ, ਉਹ ਬਾਈ ਕੋਲੇ ਜ਼ਰੂਰ ਡਾਇਰੈਕਟ ਮੱਝਾਂ ਕ੍ਰਾਸ ਕਰਾਉਣ ਵਾਸਤੇ ਆਇਓ। ਵੀ ਡਾਇਰੈਕਟ ਜੇ ਮੈਨੂੰ ਐਂ ਦੱਸ ਕੁਲਵੰਤ, ਜੇ ਇਸ ਤੋਂ ਡਾਇਰੈਕਟ ਕ੍ਰਾਸ ਕਰਾਉਂਦੇ ਆ ਕਿਸਾਨ ਭਰਾਵਾਂ ਦਾ ਫਿਰ ਤੈਨੂੰ ਕੀ ਫਾਇਦਾ ਲੱਗਦਾ ਵੀ ਜੇ ਆਪਣੇ ਘਰੇ ਆਉਣਗੇ, ਦੇਖ ਡਾਇਰੈਕਟ ਕ੍ਰਾਸ ਕਰਾਉਣਗੇ ਕੀ ਫਾਇਦਾ ਹੋਊਗਾ? ਡਾਕਟਰ ਆਈ ਮਾੜਾ ਜਿਹਾ ਨਾਲ ਕਰਾ, ਕੀ ਫਾਇਦਾ ਹੋ ਸਕਦਾ?
ਫਾਇਦਾ ਹੀ ਆਹੀ ਹੈ ਕਿ ਨਸਲ ਸੁਧਰ ਜੂਗੀ।
ਠੀਕ ਹੈ।
ਵਧੀਆ ਜਾਨਵਰ ਆਉਣਗੇ, ਦੁੱਧ ਵਧੀਆ ਦੇਣਗੇ।
ਠੀਕ ਹੈ, ਮਤਲਬ ਦੁੱਧ ਨਾ ਦੇਣ ਯਾਰ, ਮੈਨੂੰ ਐ ਲੱਗਦਾ ਵੀ ਹਨਾ ਵੀ ਬੱਚੇ ਸੋਹਣੇ ਹੋਣਗੇ। ਕੱਟੀਆਂ ਕੱਟੀਆਂ ਇਹਦੀਆਂ ਜੇ ਲੱਖ ਦੀ ਵਿਕਦੀ ਹੈ ਕੋਈ ਆਮ, ਮੈਂ ਤਾਂ ਨਾਰਮਲ ਗੱਲ ਕਰਦਾ ਵੀ ਇਹਦੀ ਕੱਟਾ ਕੱਟੀ ਮੈਨੂੰ ਐ ਲੱਗਦਾ ਜਦੋਂ ਐਨ ਤਿਆਰ ਹੋ ਗਏ ਤਾਂ ਇੱਕ ਲੱਖ ਵੀਹ ਸਵਾ ਲੱਖ ਦੀ, ਵੀਹ ਹਜ਼ਾਰ ਵੱਧ ਵਿਕਣਾ ਹੀ ਵਿਕਣਾ ਕਿ ਨਹੀਂ ਕੁਲਵੰਤ? ਵੀ ਮੈਂ ਤਾਂ ਤਾਂ ਹੀ ਕਹਿਣਾ ਹੈਗਾ ਵੀ ਯਾਰ ਸੋਹਣੇ ਬੱਚੇ ਆਉਣਗੇ ਤੇ ਮਹਿੰਗੇ ਵਿਕਣਗੇ। ਮੈਨੂੰ ਵੀ ਆਸ ਆ। ਦੇਖ ਝੋਟੇ ਦੀ ਖੜਨੀ ਖੁੜਨੀ ਬੜੀ ਹੈ। ਨਿੱਕੇ ਕੇ ਨਿੱਕੇ ਕਿਵੇਂ ਹੈ, ਮੇਰੀ ਗੱਲ ਇਹ ਸਹੀ ਹੈ ਕਿ ਗਲਤ?
ਠੀਕ ਹੈ, ਬਿਲਕੁਲ ਸਹੀ
ਹਨਾ? ਨਹੀਂ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ ਤਾਂ ਕੁਲਵੰਤ
ਖੁਸ਼ੀ ਦੀ ਗੱਲ ਹੈ ਵੀ ਸਾਡੇ ਇਲਾਕੇ ਦੇ ਵਿੱਚ ਬਹੁਤ ਵਧੀਆ ਝੋਟਾ ਤਿਆਰ ਕਰਿਆ ਜੀ।
ਠੀਕ ਹੈ।
ਸਿੰਘ ਨੇ, ਸਾਡੇ ਵੀਰ ਨੇ ਜੀ।
ਹਾਂ, ਸਹੀ ਸਹੀ ਗੱਲ ਹੈ, ਖੁਸ਼ੀ ਵਾਲੀ ਗੱਲ ਹੀ ਹੁੰਦੀ ਹੈ ਜਦੋਂ ਕੋਈ ਬੰਦਾ ਯਾਰ ਚੰਗੀ ਚੀਜ਼ ਪੈਦਾ ਕਰ।
ਖੁਸ਼ੀ ਦੀ ਬਹੁਤ ਗੱਲ ਹੈ ਜੀ। ਵੀ ਜ਼ਰੂਰ ਕ੍ਰਾਸ ਕਰਾਓ।
ਸਹੀ ਗੱਲ ਆ ਬਾਈ ਕੁਲਵੰਤ। ਨਿੱਕਾ ਨਿੱਕੇ ਦੀ ਆਵਾਜ਼ ਭਲਾ ਘੱਟ ਆਉਂਦੀ ਹੋਵੇ, ਮਾਈਕ ਦੇ ਕੋਲੇ ਨਹੀਂ ਹੈਗਾ, ਪਰ ਮੈਂ ਬਾਈ ਨਿੱਕਾ ਇਹ ਗੱਲ ਕਹਿੰਦਾ ਮਿੱਤਰੋ ਵੀ ਜ਼ਰੂਰ ਕ੍ਰਾਸ ਕਰਨ ਵਾਸਤੇ ਇੱਥੇ ਮੱਝਾਂ ਲੈ ਕੇ ਆਓ ਬਾਈ ਕੋਲੇ ਹਨਾ, ਵੀ ਤੁਹਾਨੂੰ ਚੰਗਾ ਹੀ ਰਿਜ਼ਲਟ ਮਿਲੂਗਾ। ਹੁਣ ਦੇਖੋ ਕੱਟੇ ਦੀ ਲੰਬਾਈ, ਕੱਦ ਕਾਠ ਸੋਹਣਾ, ਸੁਨੱਖਾ ਪੂਰਾ ਯਾਰ। ਅੱਛਾ ਬਾਈ ਕੁਲਵੰਤ, ਲਾਸਟ ਤੇ ਨਾ ਮੈਨੂੰ ਤੂੰ ਨੰਬਰ ਦੱਸ ਜਿਹੜਾ ਤੇਰਾ ਫੋਨ ਨੰਬਰ।
ਅਠਾਨਵੇਂ ਸੱਤ ਸਤਾਸੀ ਅਠਾਈ ਸੱਤ ਸੰਤਾਲੀ।
ਅਠਾਨਵੇਂ ਸੱਤ ਸਤਾਸੀ ਅਠਾਈ ਸੱਤ ਸੰਤਾਲੀ।
ਅਠਾਈ ਸੱਤ ਸੰਤਾਲੀ। ਹਾਂਜੀ,
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ। ਲੋ ਵੀ ਮਿੱਤਰੋ, ਇਹ ਸੀ ਬਾਈ ਕੁਲਵੰਤ ਹਨਾ। ਤੇ ਲਾਸਟ ਤੇ ਇੱਕੋ ਬੇਨਤੀ ਆਪਾਂ ਫੇਰ ਕਰਦੇ ਆਂ, ਬਾਈ ਦੇ ਘਰੇ ਆਇਓ ਝੋਟਾ ਦੇਖਣ ਵਾਸਤੇ ਪਹਿਲਾਂ, ਫਿਰ ਦੇਖ ਕੇ ਆਪਦੀ ਤਸੱਲੀ ਨਾਲ ਮੱਝ ਲੈ ਕੇ ਆਇਓ। ਧੰਨਵਾਦ ਸਾਰੇ ਭਰਾਵਾਂ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ, ਕਮੈਂਟ ਸ਼ੇਅਰ ਜ਼ਰੂਰ ਕਰੋ।